ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews। Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮੈਂ ਹਾਂ ਰਵੀ। Amritsar Police ਪਾਰਟੀ ਨੂੰ ਮਿਲੀ ਕਾਮਯਾਬੀ, ਸੱਤ ਕਿਲੋ ਛੇ ਸੌ ਤੀਹ ਗ੍ਰਾਮ ਹੈਰੋਇਨ ਅਤੇ ਇੱਕੀ ਹਜ਼ਾਰ ਅੱਠ ਸੌ ਰੁਪਏ ਦੀ ਡਰੱਗ ਮਨੀ ਸਮੇਤ ਦੋ ਨਸ਼ਾ ਤਸਕਰਾਂ ਨੂੰ ਕੀਤਾ ਗ੍ਰਿਫਤਾਰ। ਆਓ ਜਾਣਦੇ ਹਾਂ ਪੂਰੀ ਖਬਰ, ਬਣੇ ਰਹੋ ਸਾਡੇ ਨਾਲ। Hindustan fastnews ਦੀ ਖਾਸ ਰਿਪੋਰਟ।
ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਆ, ਉਹਦੇ ਵਿੱਚ ਬਹੁਤ ਵੱਡੀ ਸਕਸੈਸ ਮਿਲੀ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ। ਦੋ ਦੋਸ਼ੀ ਗ੍ਰਿਫਤਾਰ ਕੀਤੇ ਆ ਜਿਹੜੇ ਕਿ ਕਾਰਟਲ ਚਲਾ ਰਹੇ ਸੀਗੇ, drug cartel across the international border, Pakistan ਵੱਲੋਂ ਡਰੋਨ ਦੇ ਰਾਹੀਂ ਡ੍ਰੌਪਿੰਗ ਕਰਕੇ ਇੰਡੀਅਨ ਟੈਰੀਟਰੀ ਦੇ ਵਿੱਚ, ਉਥੋਂ ਪਿਕਅਪ ਕਰਕੇ ਅੱਗੇ ਡਿਸਟ੍ਰੀਬਿਊਸ਼ਨ ਕਰ ਰਹੇ ਸੀਗੇ। ਸੱਤ ਕਿਲੋ ਤੇ ਛੇ ਸੌ ਤੀਹ ਗ੍ਰਾਮ ਹੈਰੋਇਨ ਰਿਕਵਰ ਹੋਈ ਹੈ। ਡੇਰਾ ਬਾਬਾ ਨਾਨਕ ਸੈਕਟਰ ਜਿਹੜਾ, ਉਹਦੇ ਚ ਡ੍ਰੌਪਿੰਗ ਹੋਈ ਹੈ, ਜੋ ਪ੍ਰੀਲਿਮਿਨਰੀ ਪੁੱਛਗਿੱਛ ਅ, ਸਾਡੇ ਕੋਲ ਗੱਲ ਸਾਹਮਣੇ ਆਈ ਹੈ। ਜਿਹੜੇ ਦੋ ਮੁਲਜ਼ਮ ਨੇ, ਸਾਹਿਬਪ੍ਰੀਤ ਏਲੀਅਸ ਸਾਹਿਬ, ਇਹ ਫਤਿਹਗੜ੍ਹ ਚੂੜੀਆਂ ਬਟਾਲੇ ਦਾ ਰਹਿਣ ਵਾਲਾ, ਪਹਿਲਾਂ ਵੀ ਇਹਦੇ ਖਿਲਾਫ ਪਰਚਾ ਦਰਜ ਹੈ ਸਨੈਚਿੰਗ ਵਗੈਰਾ ਦਾ ਘਣੀਏ ਕੇ ਬਾਂਗਰ ਪੁਲਿਸ ਸਟੇਸ਼ਨ ਦੇ ਵਿੱਚ। ਉੱਨੀ ਸਾਲ ਦਾ ਹੈਗਾ ਅਤੇ ਅਨਇੰਪਲੋਇਡ ਹੈ। ਗਗਨਦੀਪ ਗਗਨ ਹੈ, ਇਹ ਕੋਟ ਖਾਲਸਾ ਦਾ ਰਹਿਣ ਵਾਲਾ, ਇਹ ਲੋਨ ਏਜੰਟ ਹੈ, ਇਹ ਛੱਬੀ ਸਾਲ ਦਾ। ਇਹਦੇ ਤੇ ਵੀ ਪਹਿਲਾਂ ਹਵਾਈ ਫਾਇਰ ਕਰਨਾ ਜਾਂ ਆਰਮਜ਼ ਐਕਟ ਦੀ ਮਿਸਯੂਜ਼ ਕਰਨਾ, ਉਹਦਾ ਪਰਚਾ ਦਰਜ ਹੈ ਥਾਣਾ ਇਸਲਾਮਾਬਾਦ 'ਚ। ਬੇਸਿਕਲੀ ਇਹ ਦੋ ਬੰਦੇ ਇਨ ਟੱਚ ਹੈ ਕਰਨਦੀਪ ਨਾਲ। ਕਰਨਦੀਪ ਅ, ਉਹ ਅ, ਦੁਬਈ ਬੇਸਡ, ਜੋ ਸਾਨੂੰ ਇੰਡੀਕੇਸ਼ਨ ਆਈ ਹੈ, ਇੱਕ ਫੋਰਨ ਬੇਸਡ ਹੈਂਡਲਰ ਨੂੰ ਕਹਿ ਸਕਦੇ, ਜਿਹੜਾ ਪਾਕਿਸਤਾਨ ਨਾਲ ਰਿਲੇਟਡ ਸਮਗਲਰਸ ਨਾਲ ਵੀ ਹੈ, ਤੇ ਇਹਨਾਂ ਨੂੰ ਵੀ ਵਰਚੁਅਲ ਨੰਬਰਸ ਨਾਲ ਹੀ ਸਾਹਿਬਪ੍ਰੀਤ ਨਾਲ ਇਨ ਟੱਚ ਸੀ। ਪ੍ਰੀ ਡੈਸਟਿਨਡ ਲੋਕੇਸ਼ਨ ਦੇ ਉੱਤੇ ਇਹਨੂੰ ਉਹ ਭੇਜਦਾ ਸੀਗਾ, ਅ, ਜਿਹੜੇ ਕੋਆਰਡੀਨੇਟਸ ਤੇ ਲੋਕੇਸ਼ਨਸ, ਉੱਥੋਂ ਜਾ ਕੇ ਪਿਕਅਪ ਕਰਕੇ ਲਿਆਉਂਦਾ ਸੀ। ਜਿਹੜੀ ਇਹ ਕਨਸਾਈਨਮੈਂਟ ਹੈ ਵੀ ਡੇਰਾ ਬਾਬਾ ਨਾਨਕ ਸੈਕਟਰ ਤੋਂ ਅ, ਕਰਨਦੀਪ ਦੇ ਕਹੇ ਤੇ ਸਾਹਿਬਪ੍ਰੀਤ ਚੁੱਕ ਕੇ ਲਿਆਇਆ। ਇਹ ਦੋਨੇ ਬੰਦੇ ਜਿਹੜੇ ਆ, ਇਹ ਅਸੀਂ ਗ੍ਰਿਫਤਾਰ ਕੀਤੇ ਆ। ਕਰਨਦੀਪ ਉਹੀ ਹੈ ਜਿਹੜਾ ਚਾਲੀ ਕਿਲੋ ਪਿੱਛੇ ਰਾਜਾ ਸੰਸੀ ਚ ਅੰਮ੍ਰਿਤਸਰ ਰੂਰਲ ਪੁਲਿਸ ਵੱਲੋਂ ਰਿਕਵਰ ਕੀਤੀ ਸੀ ਹੈਰੋਇਨ, ਉਹਦੇ ਵਿੱਚ ਵੀ ਇਹ ਸ਼ਾਮਲ ਹੈ। ਉਹਦੀ ਮਦਰ ਤੇ ਸਿਸਟਰ ਉਹ ਚ ਅਰੈਸਟਡ ਵੀ ਹੈ ਉਸ ਕੇਸ ਦੇ ਵਿੱਚ। ਸੋ ਬਾਹਰ ਬੈਠਾ ਇਹ ਬੰਦਾ ਇਸ ਅ, ਜਿਹੜਾ ਡਰੱਗ ਟ੍ਰੇਡ ਨੂੰ ਅ, ਚਲਾ ਰਿਹਾ। ਸੋ ਮੈਂ ਇਹਦੇ ਚ ਸਾਰੀ ਆਪਣੀ ਟੀਮ ਨੂੰ ਬਹੁਤ ਅ, ਮੁਬਾਰਕਬਾਦ ਦਿੰਦਾ, ਜਿਹਦੀ ਰਹਿਨੁਮਾਈ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਕਰ ਰਹੇ ਹੈ, ਏਡੀਸੀਪੀ ਸਿਟੀ ਟੂ ਸ੍ਰੀ ਵਨੇਲਾ ਜੀ, ਏਸੀਪੀ ਵੈਸਟ ਅ, ਸ਼ਿਵਦਰਸ਼ਨ ਜੀ ਔਰ ਇੰਸਪੈਕਟਰ ਲਵਪ੍ਰੀਤ ਤੇ ਇਹਦੀ ਟੀਮ ਨੇ, ਜਿਨ੍ਹਾਂ ਨੇ ਬਹੁਤ ਹੀ ਪ੍ਰੋਫੈਸ਼ਨਲ ਵੇ ਨਾਲ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਹੈ ਔਰ ਇਨਵੈਸਟੀਗੇਸ਼ਨ।